अमृतसर जंडियाला गुरु टोल प्लाजा पर कर्मचारियों के दो समूहों के बीच झड़प हुई, जिसमें कई कर्मचारी घायल हो गए।
ਆਹ ਸਾਡੇ ਵੀਰ ਦੇ ਸੱਟਾਂ ਲੱਗੀਆਂ ਜੀ।
घायलों को इलाज के लिए गुरु नानक देव अस्पताल में भर्ती कराया गया। झड़प का कारण, कर्मचारियों के अनुसार उन्होंने पीएफ प्रोविडेंट फंड के मुद्दे पर लेबर कोर्ट में शिकायत दर्ज कराई थी। इस शिकायत के बाद टोल प्लाजा के मालिक आर के चौधरी ने कुछ कर्मचारियों को कथित तौर पर नौकरी से निकाल दिया था। जब इन निकाले गए कर्मचारियों ने शांतिपूर्ण विरोध प्रदर्शन किया तो टोल प्लाजा के अधिकारियों ने उन पर हमला कर नरेंद्र सेठी की अमृतसर से विशेष रिपोर्ट।
ਹਾਂਜੀ, ਇਹ ਬਾਬਾ ਜੀ, ਕੀ ਨਾਮ ਜੀ ਆਪਣਾ?
ਬਲਵਿੰਦਰ ਸਿੰਘ।
ਇਹ ਕੀ ਗੱਲਬਾਤ ਹੋਈ ਜਿਹੜਾ ਗੁਰੂ ਨਾਨਕ ਦੇਵ?
ਅਸੀਂ ਟੋਲ ਪਲਾਜ਼ੇ ਤੇ ਡਿਊਟੀ ਕਰਦੇ ਸੀ। ਅਸੀਂ ਪੀਐਫ ਫੰਡ ਬਾਰੇ ਲੇਬਰ ਕੋਰਟ 'ਚ ਰਿਪੋਰਟ ਦਿੱਤੀ। ਅਸੀਂ ਮੁੜ ਕੇ ਲੇਬਰ ਉਹਨਾਂ ਨੇ ਮੈਨੂੰ, ਜਿਹੜਾ ਆਰ ਕੇ ਚੌਧਰੀ ਆ ਕੰਪਨੀ ਮਾਲਕ, ਉਹਨਾਂ ਨੇ ਮੈਨੂੰ ਟਰਮੀਨੇਟ ਕਰਤਾ। ਕੁਛ ਮੁੰਡੇ ਸਾਡੇ ਹੋਰ ਵੀ ਸਟਾਫ ਦੇ ਟਰਮੀਨੇਟ ਕਰਤੇ ਤੇ ਅਸੀਂ ਆਪਣਾ ਧਰਨਾ ਲਾਇਆ, ਨਾ ਕਿਸੇ ਕੋਈ ਟੂਲ ਬੰਦ ਕੀਤਾ ਸੀ, ਸ਼ਾਂਤਮਈ ਨਾਲ ਹੀ ਧਰਨਾ ਲਾਇਆ ਜੀ। ਜਿਨ੍ਹਾਂ ਬੰਦਿਆਂ ਨੇ ਸਾਡੇ ਤੇ ਹਮਲਾ ਕੀਤਾ ਵਾ, ਉਹ ਹੈਗੇ ਜੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਅਦਲੀ। ਜਿਹੜਾ ਹਰਜਿੰਦਰ ਸਿੰਘ ਉਹ ਮੱਤੇਵਾਲ ਦਾ, ਗੁਰਪ੍ਰੀਤ ਸਿੰਘ ਅਦਲੀ, ਨਿਰਭੈ ਉਹ ਪਿੰਡਰ।
ਤੇ ਕਿੱਥੋਂ ਦੇ ਆ ਜੀ, ਕਿੱਥੇ ਰਹਿੰਦੇ ਨੇ ਤੇ ਕੀ ਕੀ ਕੰਮ ਕਰਦੇ ਨੇ?
ਇਹ ਸਾਰੇ ਟੂਲ ਤੇ ਸਾਰੇ।
ਅੱਛਾ ਜੀ।
ਇਹ ਮੈਨੇਜਰ ਬਣਾਏ ਆ।
ਅੱਛਾ ਜੀ।
ਇਹ ਕੋਈ ਮੈਨੇਜਰ ਬਣਾਇਆ, ਕੋਈ ਕੋਈ
ਕਾਰਨ ਕੀ ਰਿਹਾ ਜੀ ਝਗੜੇ ਦਾ?
ਝਗੜਿਆ ਕਾਰਨ ਸਾਡਾ ਕੁਛ ਨਹੀਂ ਸੀ। ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਬੈਠਿਆਂ ਬੰਦਿਆਂ ਦੇ ਆ ਕੇ ਨਾ ਹਮਲਾ ਕੀਤਾ ਸਾਡੇ ਤੇ।
ਕਿਸ ਚੀਜ਼ ਨਾਲ ਬਾਬਾ ਜੀ ਵਾਰ ਕੀਤਾ?
ਬਾਹਰ ਕੇ ਕਿਰਪਾਨਾਂ ਨਾਲ, ਕਿਰਪਾਨਾਂ ਸਾਰੇ ਕੋਲ ਗਈ ਸੀ, ਦਾਤਰ ਹੀ ਕਿਰਪਾਨਾਂ ਸੀ।
ਕਿੰਨੇ ਜਾਣੇ ਫੱਟੜ ਹੋਏ?
ਤੇ ਬਾਕੀ ਇਹਨਾਂ ਨੇ ਹਵਾਈ ਫਾਇਰ ਵੀ ਕੀਤੇ ਸਾਡੇ ਤੇ।
ਕਿੰਨੇ ਜਾਣੇ ਫੱਟੜ ਹੋਏ?
ਫੱਟ ਰਹੀ ਤਿੰਨ ਜਣੇ ਹੋਏ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਾਡੇ ਮੇਰੇ ਸਿਰ 'ਚ ਸੱਟ ਲੱਗੀ ਆ, ਆ ਇੱਥੇ ਆ, ਮੋਢੇ ਤੇ ਆ, ਤੇ ਆਪਣਾ ਗੁਰਮੇਲ ਸਿੰਘ ਦੇ ਜਾ ਸੱਟ ਲੱਗੀ ਆ, ਲਾਡੀ ਦੇ ਵੀ ਜਾ ਸੱਟਾਂ ਲੱਗੀਆਂ।
ਮੰਗ ਕੀ ਕਰਦੀ ਹੈ?
ਹਾਂਜੀ।
ਮੰਗ ਕੀ ਕਰਦੀ ਹੈ?
ਮੰਗ ਕੀ ਕਰਦੇ ਬਾਬਾ ਜੀ?
ਮੰਗ ਹੀ ਕਹਿੰਦੇ ਕਾਨੂੰਨ ਤੇ ਕਹਿੰਦੇ ਆ ਸਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੁਣ ਤੱਕ
ਤੁਹਾਨੂੰ ਲੱਗਦਾ ਨਹੀਂ ਆਪਣਾ ਹੱਕ ਮੰਗਣ ਵਾਸਤੇ ਸਾਨੂੰ ਜਾਨ ਤੇ ਖੇਡਣਾ ਪਿਆ?
ਤੇ ਆਪਣਾ ਹੱਕ ਮੰਗਣ ਵਾਸਤੇ ਤੇ ਅਸੀਂ ਇਹ ਧਰਨਾ ਲਾਇਆ ਸੀ ਸ਼ਾਂਤਮਈ, ਵੀ ਸਾਡਾ ਜਿਹੜਾ ਹੱਕ ਵਾ, ਸਾਡੀਆਂ ਤਨਖਾਹਾਂ ਵਾ।
ਟੂਲ ਵੱਲੋਂ ਗੁੰਡ- ਗੁੰਡਾਗਰਦੀ ਕੀਤੀ ਗਈ ਇਹਨਾਂ
ਟੂਲ ਵੱਲੋਂ ਗੁੰਡਾਗਰਦੀ ਕਰਕੇ ਇਹਨਾਂ ਨੇ ਸਾਡੇ ਤੇ।
ਟੋਲ ਤੇ ਆਇਆ ਵਾਰਦਾਤ?
ਨਿੱਝਰਪੁਰ ਟੋਲ ਪਲਾਜ਼ਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕੋਈ ਤਾਂ ਕਾਰਵਾਈ ਨਹੀਂ ਕੀਤੀ ਗਈ ਸਾਡੇ ਤੇ। ਪੁਲਿਸ ਵਾਲੇ ਨੇ ਅਹ, ਹਮ ਦਬਕੇ ਮਾਰਦੇ ਸੀ, ਐਸਐਚਓ ਦਬਕੇ ਮਾਰਦਾ ਸੀ, ਤੈਨੂੰ ਚੁੱਕ ਕੇ ਲੈ ਜਾਵਾਂਗੇ, ਤੇਰੇ ਤੇ ਪਰਚਾ ਕਰ ਦਾਂਗੇ ਅਸੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਹੁਣ ਮੰਗ ਕਰਦੇ ਹਾਂ ਜੋ ਉਹਨੇ ਬਣਦੀ ਕਾਨੂੰਨੀ ਕਾਰਵਾਈ ਸਾਡੇ ਤੇ ਉਹਨਾਂ ਦੇ ਕੀਤੀ ਜਾਵੇ ਬੰਦਿਆਂ ਤੇ, ਸਾਨੂੰ ਫੈ- ਸਾਡਾ ਫੈਸਲਾ ਕੀਤਾ ਜਾਵੇ।
ਤੇ? ਜੀ ਸਰ, ਕੀ ਮਾਮਲਾ ਜਿਹੜਾ ਟੂਲ ਤੇ ਰਾਤੀ ਝਗੜਾ ਹੋਇਆ?
ਇਹਨਾਂ ਦੋਨਾਂ ਦਾ ਜੀ ਕੋਈ ਆਪਸੀ ਤਤਕਾਰ ਹੋ ਗਿਆ। ਟੋਲ ਪਲਾਜ਼ੇ ਦੇ ਮੁਲਾਜ਼ਮ ਇਹ ਆ ਤੇ ਉਹ ਵੀ ਟੋਲ ਪਲਾਜ਼ੇ ਦੇ ਮੁਲਾਜ਼ਮ ਆ, ਤੇ ਦੋਨਾਂ ਦੇ ਵਿੱਚ ਝੜਪ ਹੋ ਗਈ ਹੈ, ਇੱਥੇ ਦਾਖਲ ਹੈ। ਅੱਗੇ ਪੁਲਿਸ।
ਕੀ ਕਾਰਵਾਈ ਕੀਤੀ ਹੈ?
ਇੱਕ ਪਾਸਿਓਂ ਮੁਕੱਦਮਾ ਦਰਜ ਹੋ ਗਿਆ ਜੀ, ਦੂਸਰੇ ਪਾਸੇ ਜੇ ਇਹਨਾਂ ਦੇ ਜੋ ਵੀ ਛੱਟਾਂ ਵੇਖ ਕੇ।
ਦੋਨਾਂ ਪਾਸੇ ਪਾਰਟੀ ਦੇ ਝਗੜੇ ਅਹ ਸੱਟਾਂ ਲੱਗੀਆਂ?
ਦੋਨਾਂ ਪਾਸੇ ਲੱਗੀ।